ਕਿਵੇਂ ਇੱਕ ਬੰਦਾ ਪਿਆਰ 'ਚ ਇੰਨਾ ਪਾਗਲ ਹੋ ਜਾਂਦਾ ਹੈਗਾ ਤੇ ਉਹਨੂੰ ਇੱਕ ਬਹੁਤ ਵੱਡਾ ਫੈਸਲਾ ਕਰਨਾ ਪੈਂਦਾ ਹੈਗਾ। ਉਹ ਇੱਕ ਕੁੜੀ ਨੂੰ ਬਹੁਤ ਪਿਆਰ ਕਰਦਾ ਹੈਗਾ, ਪਰ ਉਹਨੂੰ ਜਦੋਂ ਇਹ ਪਤਾ ਲੱਗਦਾ ਵੀ ਉਹ ਕੁੜੀ ਉਹਨੂੰ ਧੋਖਾ ਦੇ ਰਹੀ ਹੈਗੀ ਤੇ ਉਹਦੇ ਪਿੱਠ ਪਿੱਛੇ ਉਹ ਹੋਰ ਮੁੰਡਿਆਂ ਨਾਲ ਸਰੀਰਕ ਸੰਬੰਧ ਬਣਾਉਂਦੀ ਹੈਗੀ, ਉਸ ਤੋਂ ਬਾਅਦ ਉਹ ਬੰਦਾ ਫੈਸਲਾ ਕਰਦਾ ਹੈਗਾ ਤੇ ਉਸ ਕੁੜੀ ਨੂੰ ਮਾਰ ਦਿੰਦਾ ਹੈਗਾ। ਕੌਣ ਸੀਗੀ ਉਹ ਕੁੜੀ ਤੇ ਕੌਣ ਸੀਗਾ ਉਹ ਮੁੰਡਾ? ਆਜੋ ਆਪਾਂ ਗੱਲ ਕਰਦੇ ਹਾਂ ਨਵੀਂ ਕਹਾਣੀ, ਨਵੇਂ ਕੇਸ ਦੀ। ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੀ ਵੀਡੀਓ 'ਚ। ਮੈਂ ਉਮੀਦ ਕਰਦਾਗਾ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋਗੇ ਤਾਂ ਪਲੀਜ਼ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਟਾਈਮ ਸੀਗਾ ਉੱਨੀ ਅਗਸਤ ਦੋ ਹਜ਼ਾਰ ਤੇਈ ਦਾ। ਯੂ ਐਸ ਏ the Westfield ਮਾਲ ਆਏਗਾ ਉੱਥੇ ਤੇ ਉਹਦੀ ਪਾਰਕਿੰਗ 'ਚ ਇੱਕ ਸਿਮਰਨਜੀਤ ਸਿੰਘ ਸਾਬੀ ਨਾਮ ਦਾ ਬੰਦਾ, ਜਿਹਦੀ ਉਮਰ ਸੀਗੀ ਉਨੱਤੀ ਸਾਲ ਦੀ, ਉਹ ਆ- ਆਪਦੀ ਗਰਲਫ੍ਰੈਂਡ ਤੇ ਮਤਲਬ ਵੀ ਫਾਇਰਿੰਗ ਕਰਦਾਗਾ ਤੇ ਫਾਇਰਿੰਗ ਕਰਨ ਤੋਂ ਬਾਅਦ ਉਹ ਆਪਦੀ ਗਰਲਫ੍ਰੈਂਡ ਨੂੰ ਉੱਥੇ ਥਾਂ ਤੇ ਹੀ ਮਾਰ ਦਿੰਦਾਗਾ। ਤੇ ਉਸ ਤੋਂ ਬਾਅਦ ਉਹਨੂੰ ਮਾਰਨ ਤੋਂ ਬਾਅਦ ਜਿਹੜੇ ਉਹਦੇ ਛਿੱਟੇ ਸੀਗੇ ਉਹਦੇ ਬਲੱਡ ਦੇ ਤੇ ਉਹਦੀ ਸ਼ਰਟ ਤੇ ਪੈ ਜਾਂਦੇ ਹੈਗੇ। ਤੇ ਉਸ ਤੋਂ ਬਾਅਦ ਉਹ ਸ਼ਰਟ ਬਦਲਣ ਮਾਲ 'ਚ ਜਾਂਦਾ ਹੈਗਾ, ਪਰ ਉਸ ਤੋਂ ਪਹਿਲਾਂ ਉੱਥੋਂ ਦੀ ਪੁਲਿਸ ਆ ਜਿਹੜੀ ਉਹਨੂੰ ਹਿਰਾਸਤ 'ਚ ਲੈਂਦੀ ਹੈਗੀ ਤੇ ਉਹਨੂੰ ਫੜ ਕੇ ਮਤਲਬ ਅਦਾਲਤ 'ਚ ਪੇਸ਼ ਕਰਦੀ ਹੈਗੀ। ਫਿਰ ਉਹ ਸਾਰੀ ਗੱਲਬਾਤ ਦੱਸਦਾ ਵੀ ਉਹਨੇ ਕਿਉਂ ਕਤਲ ਕੀਤਾ ਉਸ ਕੁੜੀ ਦਾ। ਉਹ ਕੁੜੀ ਦਾ ਨਾਮ ਸੀਗਾ ਹਰਪ੍ਰੀਤ ਕੌਰ ਉਰਫ ਨਵ ਸਰਨ ਤੇ ਉਹਦੀ ਟਿਕਟੋਕ ਤੇ ਬਹੁਤ ਮਸ਼ਹੂਰ ਕੁੜੀ ਸੀਗੀ। ਉਹ ਬਹੁਤ ਜ਼ਿਆਦਾ ਵਾਇਰਲ ਸੀਗੀ, ਹਰ ਇੱਕ ਵੀਡੀਓ ਦੀ ਵਾਇਰਲ ਜਾਂਦੀ ਸੀਗੀ। ਹੁਣ ਉਹਦੀ ਉਹ ਜਿਹੜਾ ਹਰਪ੍ਰੀਤ ਕੌਰ ਆ, ਉਹ ਪੰਜਾਬ ਤੋਂ ਰਹਿੰਦੀ ਸੀ, ਲੁਧਿਆਣੇ ਤੋਂ ਲੁਧਿਆਣੇ ਤੋਂ ਬ੍ਰਹਮਪੁਰਾ ਪਿੰਡ ਦੀ ਰਹਿਣ ਵਾਲੀ ਸੀਗੀ। ਦੋ ਹਜ਼ਾਰ ਦਸ ਚ ਉਹਨੇ ਆਪਦੀ ਪਲੱਸ ਟੂ ਪਾਸ ਕੀਤੀ ਸੀਗੀ ਤੇ ਉਹਦਾ ਇੱਕ ਡ੍ਰੀਮ ਸੀ, ਇੱਕ ਸੁਪਨਾ ਸੀਗਾ ਵੀ ਕਿਸੇ ਵੱਡੇ ਦੇਸ਼ 'ਚ ਚਲੀ ਜਾਵੇ, ਉੱਥੇ ਜਾ ਕੇ ਆਪਦੀ ਜਿਹੜੀ ਜ਼ਿੰਦਗੀ ਜੀਵੇ। ਤੇ ਉਹਦਾ ਇੱਕ ਮਾਂ ਪਿਓ ਸੀਗਾ ਤੇ ਇੱਕ ਉਹਦਾ ਛੋਟਾ ਭਰਾ ਸੀਗਾ ਉਸ ਕੁੜੀ ਦਾ ਤੇ ਇੱਕ ਉਹਦੀ ਛੋਟੀ ਭੈਣ ਸੀਗੀ ਨਵ ਸਰਨ ਦੀ। ਤਾਂ ਕਰਕੇ ਜਦੋਂ ਦੋ ਹਜ਼ਾਰ ਚੌਦਾਂ ਵਿੱਚ ਉਹ ਆਪਦੀ ਪੜ੍ਹਾਈ ਪੂਰੀ ਕਰਕੇ ਮਲੇਸ਼ੀਆ ਆ ਜਾਂਦੀ ਹੈਗੀ। ਮਲੇਸ਼ੀਆ ਆਉਣ ਤੋਂ ਬਾਅਦ ਉੱਥੇ ਕੰਮ ਕਾਰ ਕਰਦੀ ਹੈ ਮਲੇਸ਼ੀਆ ਤੇ ਆਪਦੀ ਉਸ ਤੋਂ ਬਾਅਦ ਛੋਟੀ ਭੈਣ ਨੂੰ ਵੀ ਉੱਥੇ ਮਲੇਸ਼ੀਆ ਬੁਲਾ ਲੈਂਦੀ ਹੈਗੀ। ਤੇ ਮਲੇਸ਼ੀਆ ਰਹਿੰਦੇ ਰਹਿੰਦੇ ਉਹਨੇ ਨਾ ਉਦੋਂ ਬਹੁਤ ਵਾਇਰਲ ਹੋਈ ਸੀਗੀ ਟਿਕਟੌਕ। ਉਹ ਟਿਕਟੌਕ ਤੇ ਆਪਦੀ ਆਈਡੀ ਬਣਾਉਂਦੀ ਹੈਗੀ ਤੇ ਉਹ ਟਿਕਟੌਕ ਤੇ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੰਦੀ ਹੈਗੀ। ਹੁਣ ਜਿਹੜੇ ਉਹਦੇ ਵੀਡੀਓ ਸੀਗੀਆਂ ਹੌਲੀ ਹੌਲੀ ਵਾਇਰਲ ਹੋਣ ਲੱਗ ਗਈਆਂ ਤੇ ਲੋਕਾਂ ਨੂੰ ਉਹਦੇ ਬਾਰੇ ਪਤਾ ਲੱਗਣ ਲੱਗ ਗਿਆ, ਉਹਦਾ ਕੰਟੈਂਟ ਆ ਜਿਹੜਾ ਵਾਇਰਲ ਹੋਣ ਲੱਗ ਗਿਆ। ਤਾਂ ਕਰਕੇ ਉਹਦੀ ਮੁਲਾਕਾਤ ਹੁੰਦੀ ਹੈ ਉਸ ਟਿਕਟੌਕ ਤੇ ਇੱਕ ਬੰਦੇ ਨਾਲ ਜਿਹਦਾ ਨਾਮ ਸੀਗਾ ਸਿਮਰਨਜੀਤ ਸਿੰਘ ਉਰਫ ਸਾਬੀ। ਉਹਦੇ ਨਾਲ ਮੁਲਾਕਾਤ ਹੁੰਦੀ ਹੈ, ਫਿਰ ਦੋਵੇਂ ਗੱਲਬਾਤ ਕਰਦੇ ਆ। ਟਿਕਟੌਕ ਤੇ ਗੱਲਬਾਤ ਕਰਨ ਤੋਂ ਬਾਅਦ ਦੋਨੇ ਨੰਬਰ ਚੇਂਜ ਕਰਦੇ ਹੈਗੇ ਇੱਕ ਦੂਜੇ ਨਾਲ। ਨੰਬਰ ਚੇਂਜ ਕਰਨ ਤੋਂ ਬਾਅਦ ਮੋਬਾਈਲ ਤੇ ਗੱਲਾਂ ਕਰਦੇ ਆ, ਫੋਨ ਤੇ ਗੱਲਾਂ ਕਰਦੇ ਆ। ਉਸ ਤੋਂ ਬਾਅਦ ਮਿਲਣ ਦਾ ਪਲਾਨ ਬਣਾਉਂਦੇ ਹੈਗੇ, ਮਿਲਦੇ ਵੀ ਆ ਤੇ ਮਿਲਣ ਤੋਂ ਬਾਅਦ ਦੋਵਾਂ ਨੂੰ ਇੰਨਾ ਪਿਆਰ ਹੋ ਜਾਂਦਾ ਇੱਕ ਦੂਜੇ ਨਾਲ, ਫਿਰ ਇਹ ਵਿਆਹ ਕਰਾਉਣ ਦਾ ਫੈਸਲਾ ਵੀ ਲੈ ਲੈਂਦੇ ਹੈਗੇ। ਇਹਨਾਂ ਨੇ ਵਿਆਹ ਰੱਖਿਆ ਸੀਗਾ ਚੌਵੀ ਅਪ੍ਰੈਲ, ਚੌਵੀ ਜਨਵਰੀ ਦੋ ਹਜ਼ਾਰ ਤੇਈ ਦਾ ਇਹਨਾਂ ਨੇ ਵਿਆਹ ਰੱਖ ਲਿਆ ਸੀਗਾ। ਪਰ ਵਿਆਹ ਜਦੋਂ ਜਿਵੇਂ ਡੇ- ਵਿਆਹ ਦੀ ਡੇਟ ਨੇੜੇ ਆਉਂਦੀ ਜਾਂਦੀ ਸੀਗੀ, ਦੋ ਹਜ਼ਾਰ ਤੇਈ ਸਾਲ ਚੜ੍ਹਨ ਵਾਲਾ ਸੀਗਾ, ਉਵੇਂ ਉਵੇਂ ਜਿਹੜੀ ਉਹ ਨਵ ਸਰਨ ਕੁੜੀ ਸੀਗੀ ਉਹ ਮਤਲਬ ਵੀ ਬਦਲਦੀ ਜਾਂਦੀ ਸੀ, ਉਹਦੇ ਡਿਸੀਜਨ ਚੇਂਜ ਹੁੰਦੇ ਜਾਂਦੇ ਸੀਗੇ। ਤੇ ਵਿਆਹ ਤੋਂ ਪਹਿਲਾਂ ਉਹ ਕਹਿੰਦੀ ਵੀ ਹੁਣ ਆਪਾਂ ਵਿਆਹ ਤਾਂ ਕਰਾ ਲਾਂਗੇ, ਪਰ ਆਪਾਂ ਕਿਸੇ ਵੱਡੀ ਕੰਟਰੀ ਜਾ ਕੇ ਵਿਆਹ ਕਰਾਉਣਾ ਚਾਹੁੰਦੀ ਹੈਗੀ ਮੈਂ। ਤੇ ਜਿਹੜਾ ਸਿਮਰਨਜੀਤ ਸਾਬੀ ਸੀਗਾ ਉਹ ਪਿਆਰ 'ਚ ਇੰਨਾ ਪਾਗਲ ਸੀਗਾ, ਉਹ ਉਹਦੀ ਹਰ ਗੱਲ ਮੰਨਣ ਨੂੰ ਤਿਆਰ ਸੀਗਾ। ਤੇ ਉਸ ਤੋਂ ਬਾਅਦ ਜਿਹੜੀ ਉਹ ਕੁੜੀ ਹੈ ਨਵ ਸਰਨ, ਉਹ ਪੰਜਾਬ ਵੀ ਆਉਂਦੀ ਹੈ। ਪੰਜਾਬ ਆ ਕੇ ਸਿਮਰਨਜੀਤ ਸਿੰਘ ਸਾਬੀ ਦੇ ਮਾਪਿਆਂ ਨੂੰ ਮਿਲਦੀ ਹੈਗੀ, ਜਲੰਧਰ ਹਵੇਲੀ ਵਿੱਚ ਮਿਲਦੀ ਹੈਗੀ। ਉਸ ਤੋਂ ਬਾਅਦ ਫਿਰ ਉਹ ਮਲੇਸ਼ੀਆ ਚਲੀ ਜਾਂਦੀ ਹੈਗੀ। ਹੁਣ ਉਹ ਮਲੇਸ਼ੀਆ ਜਾ ਕੇ ਸਿਮਰਨਜੀਤ ਸਿੰਘ ਸਾਬੀ ਨੂੰ ਕਹਿੰਦੀ ਹੈ ਵੀ ਤੂੰ ਅਮਰੀਕਾ ਚਲਿਆ ਜਾ, ਉਸ ਤੋਂ ਬਾਅਦ ਅਮਰੀਕਾ ਜਾ ਕੇ ਉਸ ਤੋਂ ਬਾਅਦ ਮੈਨੂੰ ਤੂੰ ਉੱਥੇ ਬੁਲਾ ਲਈ। ਹੁਣ ਜਿਹੜਾ ਸਿਮ- ਸਿਮਰਨਜੀਤ ਸਿੰਘ ਸਾਬੀ ਸੀਗਾ, ਉਹ ਬਹੁਤ ਪਾਗਲ ਹੋ ਚੁੱਕਿਆ ਸੀਗਾ ਉਸ ਕੁੜੀ ਦੇ ਪਿਆਰ 'ਚ, ਤੇ ਉਹ ਕਹਿੰਦਾ ਵੀ ਮੈਂ ਇਕੱਲਾ ਤਾਂ ਨਹੀਂ ਜਾਂਦਾ, ਵੀ ਆਪਾਂ ਦੋਵੇਂ ਚਲੇ ਜਾਂਦੇ ਹਾਂ ਇਕੱਠੇ। ਉਸ ਤੋਂ ਬਾਅਦ ਫਿਰ ਦੋਵਾਂ ਦਾ ਵੀਜ਼ਾ ਅਪਲਾਈ ਕਰਦਾ ਗਾ ਸਿਮਰਨਜੀਤ ਸਿੰਘ ਸਾਬੀ, ਤੇ ਵੀਜ਼ਾ ਅਪਲਾਈ ਕਰਨ ਤੋਂ ਬਾਅਦ ਉਹਦੀ ਸਾਬੀ ਦੀ ਕਿਸਮਤ ਇੰਨੀ ਮਾੜੀ ਸੀਗੀ, ਉਹਦਾ ਜਿਹੜਾ ਵੀਜ਼ਾ ਉਹ ਰਿਜੈਕਟ ਹੋ ਜਾਂਦਾ ਗਾ ਤੇ ਉਸ ਕੁੜੀ ਨਵ ਸਰਨ ਦਾ ਵੀਜ਼ਾ ਲੱਗ ਜਾਂਦਾ ਗਾ। ਉਸ ਤੋਂ ਬਾਅਦ ਉਹ ਟਿਕਟਾਂ ਕਰਾਉਂਦੀ ਹੈਗੀ। ਟਿਕਟਾਂ ਕਰਾਉਣ ਤੋਂ ਬਾਅਦ ਉਹ ਹੁਣ ਜਿਹੜਾ ਮਤਲਬ ਵੀ ਇੱਕ ਦਿਨ ਆਉਂਦਾ ਗਾ, ਜਿਸ ਉਹ ਦਿਨ ਸਾਬੀ ਦੀ ਜ਼ਿੰਦਗੀ 'ਚ ਮਤਲਬ ਵੀ ਹਨ- ਹਨੇਰਾ ਲਿਆ ਆਉਂਦਾ ਗਾ। ਉਹ ਦਿਨ ਸੀਗਾ ਮਤਲਬ ਵੀ ਜਦੋਂ ਸਿਮਰਨ ਸਾਬੀ ਆ ਜਿਹੜਾ ਉਸ ਨਵ ਕੌਰ ਨੂੰ ਮਿਲਣ ਜਾਂਦਾ ਗਾ ਉਹਦੇ ਘਰੇ। ਜਦੋਂ ਗੇਟ ਖੋਲਦਾ ਗਾ, ਸਾਹਮਣੇ ਜਿਹੜੀ ਉਹ ਕੁੜੀ ਸੀਗੀ ਨਵ ਸਰਨ, ਜਿਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ, ਉਹ ਕਿਸੇ ਪਾਕਿ*ਸਤਾਨੀ ਮੁੰਡੇ ਨਾਲ ਸਰੀਰਕ ਸੰਬੰਧ ਬਣਾ ਰਹੀ ਸੀਗੀ। ਹੁਣ ਇਹ ਦੇਖ ਕੇ ਸਿਮਰਨਜੀਤ ਸਿੰਘ ਸਾਬੀ, ਜਿਹਨੇ ਉਹਦੇ ਉਹਦੇ ਉੱਤੇ ਪੈਸਾ ਲਾਇਆ, ਉਹਨੂੰ ਇੰਨਾ ਪਿਆਰ ਕੀਤਾ, ਆਪਦੇ ਘਰਦਿਆਂ ਨਾਲ ਮਿਲਾਇਆ, ਆਪਦੇ ਰਿਸ਼ਤੇਦਾਰਾਂ ਨਾਲ ਮਿਲਾਇਆ, ਤੇ ਉਹ ਕੁੜੀ ਉਹਨੂੰ ਧੋਖਾ ਦੇ ਰਹੀ ਸੀ। ਉਹਨੂੰ ਇਹ ਦੇਖ ਕੇ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਤੋਂ ਬਾਅਦ ਉਹ ਕੁਛ ਨਹੀਂ ਕਰਦਾ ਸਾਬੀ, ਆ ਵਾਪਸ ਆਉਂਦਾ ਗਾ। ਵਾਪਸ ਆ ਕੇ ਇਹ ਫੈਸਲਾ ਕਰਦਾ ਗਾ ਹੁਣ ਵੀ ਉਹ ਕੁੜੀ ਨੂੰ ਆਪਦੀ ਜ਼ਿੰਦਗੀ ਚੋਂ ਕੱਢ ਦੂਗਾ। ਉਸ ਤੋਂ ਬਾਅਦ ਉਹ ਇਕੱਲਾ ਆਪਦਾ ਅਮਰੀਕਾ ਦਾ ਵੀਜ਼ਾ ਅਪਲਾਈ ਕਰਦਾ ਗਾ, ਡੋਂਕੀ ਲਾਉਂਦਾ ਗਾ ਤੇ ਫਰਾਂਸ ਦੀਆਂ ਟਿਕਟਾਂ ਬੁੱਕ ਕਰਦਾ ਗਾ। ਹੁਣ ਦੂਸਰੇ ਪਾਸ ਪਾਸੇ ਜਿਹੜੀ ਉਹ ਕੁੜੀ ਸੀਗੀ ਤੇ ਉਹ ਵਾਰ-ਵਾਰ ਫੋਨ ਕਰ ਰਹੀ ਸੀਗੀ ਸਾਬੀ ਨੂੰ ਵੀ ਤੂੰ ਮੇਰਾ ਫੋਨ ਚੱਕ, ਫੋਨ ਚੱਕ, ਤੇ ਪਰ ਜਿਹੜਾ ਸਾਬੀ ਨੇ ਹੁਣ ਉਹ ਨਵ ਕੌਰ ਨੂੰ ਬਲੌਕ ਮਾਰਤਾ ਸੀਗਾ। ਉਸ ਤੋਂ ਬਾਅਦ ਉਹ ਜਿਹੜੀ ਕੁੜੀ ਸੀਗੀ ਨਵ, ਉਹ ਸਾਬੀ ਦੇ ਭਰਾ ਨੂੰ ਫੋਨ ਕਰਕੇ ਕਹਿੰਦੀ ਹੈ, ਜੋ ਉਹ ਪੰਜਾਬ 'ਚ ਸੀਗਾ, ਉਹਨੂੰ ਕਹਿੰਦੀ ਹੈ ਵੀ ਉਹ ਉਹ- ਉਹਨੂੰ ਕਹੋ ਵੀ ਮੇਰੇ ਨਾਲ ਗੱਲਬਾਤ ਕਰੇ ਇੱਕ ਵਾਰ। ਉਸ ਤੋਂ ਬਾਅਦ ਉਹ ਆਪਦੇ ਭਰਾ ਦੇ ਕਹਿਣ ਤੇ ਸਾਬੀ ਨਵ ਨਾਲ ਗੱਲਬਾਤ ਕਰਦਾ ਗਾ। ਉਸ ਤੋਂ ਬਾਅਦ ਨਵ ਦੀਆਂ ਟਿਕਟਾਂ ਫਿਰ ਤੋਂ ਫਰਾਂਸ ਦੀਆਂ ਕਰਾ ਆਉਂਦਾ ਗਾ। ਦੇਖੋ ਹੁਣ ਇੱਕ ਬੰਦਾ ਪਿਆਰ 'ਚ ਇੰਨਾ ਮਤਲਬ ਵੀ ਉਹਨੂੰ ਪਤਾ ਨਹੀਂ ਲੱਗਦਾ ਸੀ ਵੀ ਉਹਦੇ ਨਾਲ ਕੀ ਹੋਣ ਵਾਲਾ ਗਾ। ਉਹਨੇ ਐਡਾ ਵੱਡਾ ਧੋਖਾ ਉਸ ਕੁੜੀ ਨੇ ਕਰਤਾ ਸੀ, ਪਰ ਫਿਰ ਵੀ ਉਹ ਪਿਆਰ 'ਚ ਇੰਨਾ ਪਾਗਲ ਸੀਗਾ, ਫਰਾਂਸ ਦੀਆਂ ਦੋ ਟਿਕਟਾਂ ਫਿਰ ਤੋਂ ਕਰਾਉਂਦਾ ਗਾ। ਤੇ ਇਹ ਮਿਲਣ ਦਾ ਪਲਾਨ ਬਣਾਉਂਦੇ ਹੈਗੇ। ਇੱਕ ਸਿਟੀ ਹੈਗੀ ਉੱਥੇ ਸੈਕਰੋਮੈਂਟ, ਸੈਕਰੋਮੈਂਟ ਸਿਟੀ 'ਚ ਜਿਹੜਾ ਮਤਲਬ ਸਾਬੀ ਆ ਉਹ ਨਵ ਨੂੰ ਕਹਿੰਦਾ ਵੀ ਤੁਸੀਂ ਉੱਥੇ ਰੁਕ ਜਾਓ ਤੇ ਮੇਰਾ ਜਿਹੜਾ ਦੋਸਤ ਆ ਤੁਹਾਨੂੰ ਆ ਕੇ ਲੈ ਜਾਊਗਾ। ਪਰ ਇਸ ਜਦੋਂ ਸੈਕਰੋਮੈਂਟ ਸਿਟੀ ਆਉਂਦੀ ਹੈਗੀ, ਫਿਰ ਤੋਂ ਜਿਹੜੀ ਉਹ ਕੁੜੀ ਹੈ ਨਵ, ਉਹ ਬਦਲ ਜਾਂਦੀ ਹੈਗੀ, ਉਹ ਚੇਂਜ ਹੋ ਜਾਂਦੀ ਹੈਗੀ ਤੇ ਜਿਹੜੀ ਉਹ ਉੱਥੇ ਨਹੀਂ ਰੁਕਦੀ, ਸਿੱਧਾ ਮਤਲਬ ਮੈਕਸੀਕੋ ਚਲੀ ਜਾਂਦੀ ਹੈਗੀ। ਜਦੋਂ ਮੈਕਸੀਕੋ ਜਾਂਦੀ ਹੈਗੀ, ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਦਾ ਸਾਬੀ ਨੂੰ ਵੀ ਉਹਦੀ ਉਹ ਉੱਥੇ ਨਹੀਂ ਰੁਕੀ, ਤੇ ਉਹ ਜਿਹੜਾ ਮ- ਮ- ਇਕੱਲਾ ਅਮਰੀਕਾ ਚਲਾ ਜਾਂਦਾ ਹੈਗਾ। ਕਿਵੇਂ ਨਾ ਕਿਵੇਂ ਡੋਂਕੀ ਡੋਂਕੀ ਲਾ ਕੇ ਉਹ ਅਮਰੀਕਾ ਚਲਾ ਜਾਂਦਾ। ਹੁਣ ਸਾਬੀ ਸਾਬੀ ਜਾਂਦਾ ਤੇਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਅਮਰੀਕਾ ਸ਼ਿਫਟ ਹੋ ਜਾਂਦਾ ਹੈਗਾ, ਅਮਰੀਕਾ ਚਲਾ ਜਾਂਦਾ ਗਾ। ਜਦੋਂ ਅਮਰੀਕਾ ਜਾਂਦਾ ਗਾ, ਉੱਥੇ ਜਾ ਕੇ ਉਹਨੂੰ ਪਤਾ ਲੱਗਦਾ ਗਾ ਉਹ ਜਿਹੜੀ ਨਵ ਆ ਉਹ ਵੀ ਅਮਰੀਕਾ ਆ ਗਈ। ਤੇ ਜਦੋਂ ਅਮਰੀਕਾ ਆਉਂਦੀ ਹੈ ਤੇ ਉਹ ਮਿਲਣਾ ਫਿਰ ਤੋਂ ਚਾਹੁੰਦਾ ਸੀਗਾ, ਸਾਰਾ ਕੁਝ ਭੁੱਲ ਕੇ। ਉਹਨੂੰ ਇਹ ਸੀਗਾ ਵੀ ਜਿਹੜਾ ਕੁਝ ਉਹਨੇ ਉਹਦੇ ਨਾਲ ਕੀਤਾ ਗਾ, ਉਹ ਸਾਰਾ ਕੁਝ ਭੁੱਲ ਜਾਊਗਾ ਤੇ ਉਹਦੇ ਨਾਲ ਵਿਆਹ ਕਰਾਉਣ ਨੂੰ ਤਿਆਰ ਹੋ ਜਾਊਗਾ। ਪਰ ਇੱਕ ਵਾਰ ਉਹਨੂੰ ਫਿਰ ਤੋਂ ਮਿਲਣਾ ਚਾਹੁੰਦਾ ਸੀਗਾ। ਕਿਵੇਂ ਨਾ ਕਿਵੇਂ ਜਿਹੜੀ ਨਵ ਨੂੰ ਫਿਰ ਤੋਂ ਸੁਨੇਹਾ ਲਾਉਂਦਾ ਗਾ। ਜਿਹੜੀ ਨਵ ਸੀਗੀ ਉਹ ਨਹੀਂ ਮਿਲਣਾ ਚਾਹੁੰਦੀ ਸੀਗੀ। ਉਹਦਾ ਜਿਹੜਾ ਮਕਸਦ ਸੀਗਾ ਅਮਰੀਕਾ ਆਉਣ ਦਾ ਪੂਰਾ ਹੋ ਚੁੱਕਿਆ ਸੀਗਾ। ਉਹਨੇ ਪੱਚੀ ਤੀਹ ਲੱਖ ਰੁਪਏ ਜਿਹੜਾ ਉਸ ਮੁੰਡੇ ਦਾ ਲਵਾਉਣਾ ਸੀਗਾ, ਉਹ ਲਵਾਤਾ ਸੀਗਾ। ਹੁਣ ਜਿਹੜਾ ਉਹ ਸਾਬੀ ਦੇ ਸਾਬੀ ਨੂੰ ਇੱਕ ਗੱਲ ਹੋਰ ਪਤਾ ਲੱਗਦੀ ਹੈ ਅਮਰੀਕਾ ਜਾ ਕੇ, ਇਹ ਗੱਲ ਉਹ ਪਤਾ ਲੱਗਦੀ ਹੈ ਵੀ ਉਹਦੀ ਇੱਕ ਮੁੰਡੇ ਨਾਲ ਨਹੀਂ, ਉਹਦੇ ਇੱਥੇ ਅਮਰੀਕਾ ਵਿੱਚ ਹੀ ਅਨੇਕਾਂ ਮੁੰਡਿਆਂ ਨਾਲ ਸੰਬੰਧ ਰਹੇ ਹੈਗੇ।
ਹੁਣ ਇਹ ਗੱਲ ਸੁਣ ਕੇ ਉਹਦੇ ਫੇਰ ਵਿਚਾਰੇ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ। ਉਹ ਸੋਚਦਾ ਆਪਦੀ ਮਾੜੀ ਤਕਦੀਰ ਨੂੰ, ਕਿਹੜੇ ਮਾੜੇ ਸਮੇਂ 'ਚ ਉਹਨੇ ਨਵ ਨੂੰ ਨਵ ਨਾਲ ਗੱਲਬਾਤ ਕੀਤੀ, ਉਹਦੇ ਪੱਚੀ ਤੀਹ ਲੱਖ ਰੁਪਇਆ ਲਾਤਾ। ਤੇ ਪਰ ਹੁਣ ਜਿਹੜਾ ਉਹ ਉਹ ਵਿਆਹ ਕਰਾਉਣ ਦਾ ਫੈਸਲਾ ਉਹਨੇ ਮਤਲਬ ਵੀ ਕੈਂਸਲ ਕਰਤਾ ਸੀਗਾ। ਤੇ ਹੁਣ ਉਹਨੂੰ ਇੰਨਾ ਹੀ ਸੀਗਾ ਸਾ- ਸਾਬੀ ਨੂੰ ਵੀ ਉਹਦੇ ਜਿਹੜੇ ਲੱਗੇ ਪੈਸੇ ਸੀਗੇ ਉਹ ਵਾਪਸ ਹੋ ਜਾਣ, ਜਿਹੜਾ ਪੱਚੀ ਤੀਹ ਲੱਖ ਰੁਪਇਆ ਉਹਨੇ ਉਸ ਕੁੜੀ ਤੇ ਲਾਇਆ ਸੀਗਾ ਵੀ ਉਹ ਉਹਦਾ ਵਾਪਸ ਕਰ ਦੇ, ਵੀ ਉਹ ਵਿਆਹ ਨਾ ਕਰਾਵੇ। ਹੁਣ ਇਹ ਸੁਨੇਹਾ ਲਾਉਂਦਾ ਹੈਗਾ ਨਵ ਦੇ ਜਿਹੜੇ ਮਤਲਬ ਵੀ ਪੰਜਾਬ 'ਚ ਰਹਿੰਦੇ ਸੀ ਮਾਂ ਪਿਓ, ਉਹਨਾਂ ਨੂੰ। ਫਿਰ ਉਹ ਇੱਕ ਦਿਨ ਦਾ ਪਲਾਨ ਬਣਾਉਂਦੇ ਹੈਗੇ ਮਿਲਣ ਦਾ ਉਸ ਯੂ ਐਸ ਏ ਦਾ ਜਿਹੜਾ ਬੈਸਟ ਫੀਡ ਮਾਲ ਹੈਗਾ ਉੱਥੇ। ਉੱਥੇ ਜਾਂਦੇ ਹੈਗੇ। ਜਿਹੜਾ ਸਾਬੀ ਆ, ਉਧਰੋਂ ਸਾਬੀ ਆਉਂਦਾ ਹੈਗਾ ਤੇ ਟਾਈਮ ਸੀਗਾ ਉੱਨੀ ਅਗਸਤ ਦੋ ਹਜ਼ਾਰ ਤੇਈ ਦਾ। ਸਾਬੀ ਚਲਾ ਜਾਂਦਾ ਹੈਗਾ ਮਾਲ 'ਚ ਤੇ ਇਹ ਜਿਹੜੀ ਮਾਲ ਦੀ ਪਾਰਕਿੰਗ ਸੀਗੀ ਉੱਥੇ ਮਿਲਣ ਦਾ ਪਲਾਨ ਬਣਾਉਂਦੇ ਹੈਗੇ। ਉਧਰੋਂ ਨਵ ਵੀ ਆ ਜਾਂਦੀ ਹੈਗੀ ਤੇ ਫਿਰ ਦੋਨੇ ਗੱਲਾਂ ਬਾਤਾਂ ਕਰਦੇ ਹੈਗੇ। ਗੱਲਾਂ ਬਾਤਾਂ ਕਰਦੇ ਕਰਦੇ ਦੋਨਾਂ 'ਚ ਲੜਾਈ ਝਗੜਾ ਹੋ ਜਾਂਦਾ ਹੈਗਾ। ਹੁਣ ਇਸ ਵਾਰ ਜਿਹੜਾ ਉਹ ਉਹ ਕਾਬੂ ਨਹੀਂ ਕਰ ਪਾਉਂਦਾ ਗੁੱਸੇ ਤੇ ਆਪਦੇ ਤੇ ਸਾਬੀ, ਤੇ ਉਹਦੇ ਕੋਲ ਇੱਕ ਰਿਵਾਲਵਰ ਸੀਗਾ। ਰਿਵਾਲਵਰ ਨਾਲ ਉਸ ਕੁੜੀ ਤੇ ਮਤਲਬ ਵੀ ਉਹ ਮਾਰ ਦਿੰਦਾ ਹੈਗਾ ਰਿਵਾਲਵਰ ਨਾਲ, ਤੇ ਉਹਦੇ ਬਾਬਾ ਮਤਲਬ ਵੀ ਉਹਦੇ ਗੋਲੀਆਂ ਮਾਰਦਾ ਹੈਗਾ। ਤੇ ਜਦੋਂ ਪਤਾ ਲੱਗ ਜਾਂਦਾ ਵੀ ਹੁਣ ਉਹ ਇਸ ਦੁਨੀਆ ਤੇ ਨਹੀਂ ਰਹੀ ਨਵ, ਤੇ ਉਸ ਤੋਂ ਬਾਅਦ ਉਹਦੇ ਸ਼ਰਟ ਤੇ ਜਿਹੜੇ ਖੂਨ ਦੇ ਛਿੱਟੇ ਪੈ ਗਏ ਸੀਗੇ ਤੇ ਕੋਲ ਹੀ ਮਾਲ ਸੀਗਾ। ਉਹਨੂੰ ਇਹ ਸੀਗਾ, ਸਾਬੀ ਨੇ ਇਹ ਸੋਚਿਆ ਸੀਗਾ ਵੀ ਉਹ ਮਾਲ 'ਚ ਜਾ ਕੇ ਉੱਥੇ ਸ਼ਰਟ ਚੇਂਜ ਕਰੂਗਾ, ਸ਼ਰਟ ਚੇਂਜ ਕਰਨ ਤੋਂ ਬਾਅਦ ਉੱਥੋਂ ਭੱਜ ਜਾਊਗਾ। ਪਰ ਉਹਨੂੰ ਇਹ ਨਹੀਂ ਪਤਾ ਸੀਗਾ ਜਿਹੜੀ ਅਮਰੀਕਾ ਦੀ ਪੁਲਿਸ ਆ ਗਈ, ਯੂ ਐਸ ਏ the police ਆ ਗਈ, ਬਹੁਤ ਤੇਜ਼ ਆ ਗਈ। ਅੱਧੇ ਘੰਟੇ ਵਿੱਚ ਹੀ ਉਹਨੂੰ ਸਾਬੀ ਨੂੰ ਫੜ ਲਿਆ ਸੀਗਾ ਤੇ ਫੜਨ ਤੋਂ ਬਾਅਦ ਉਹ ਅਦਾਲਤ 'ਚ ਪੇਸ਼ ਕੀਤਾ ਸੀਗਾ। ਅਦਾਲਤ 'ਚ ਉਹਨੇ ਜਿਹੜਾ ਸਾਰਾ ਆਪਦਾ ਜਿਹੜਾ ਜਿਹੜਾ ਗੁਨਾਹ ਕੀਤਾ ਸੀ ਉਹ ਕਬੂਲ ਕਰ ਲਿਆ ਸੀਗਾ। ਹੁਣ ਅੱਜ ਦੀ ਸਟੋਰੀ ਤੁਹਾਨੂੰ ਇੱਥੇ ਹੀ ਖਤਮ। ਸਟੋਰੀ 'ਚ ਸਿੱਖਣ ਨੂੰ ਬਹੁਤ ਕੁਝ ਮਿਲਦਾ। ਪਹਿਲੀ ਗੱਲ ਸਿੱਖਣ ਨੂੰ ਇਹ ਮਿਲਦੀ ਹੈ ਵੀ ਕਿਸੇ ਦੇ ਪਿਆਰ 'ਚ ਇੰਨੇ ਵੀ ਅੰਨੇ ਨਾ ਹੋਵੋ। ਉਹ ਮਤਲਬ ਜਿਹੜੀ ਨਵ ਕੌਰ ਸੀਗੀ, ਉਹ ਦੇਖਣ 'ਚ ਬਹੁਤ ਖੂਬਸੂਰਤ ਸੀਗੀ ਤੇ ਤਾਂ ਕਰਕੇ ਜਿਹੜਾ ਸਾਬੀ ਸੀਗਾ ਉਹਦੇ ਪਿਆਰ 'ਚ ਪਾਗਲ ਹੋ ਚੁੱਕਿਆ ਸੀਗਾ। ਉਹਨੂੰ ਇਹ ਸੀਗਾ ਵੀ ਉਹ ਸੋਹਣੀ ਹੈਗੀ ਹੈਗੀ ਦੇਖਣ 'ਚ ਤੇ ਟਿਕਟੌਕ ਤੇ ਬਹੁਤ ਜ਼ਿਆਦਾ ਵਾਇਰਲ ਵੀ ਆ, ਤੇ ਉਹਦੇ ਨਾਲ ਵਿਆਹ ਕਰਾ ਲੂਗੀ, ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਉਹਦੀ ਮਤਲਬ ਸਫਲ ਹੋ ਜੂਗੀ। ਪਰ ਨਹੀਂ, ਜਿਹੜੇ ਉਹਨਾਂ ਸੋਹਣੇ ਮਤਲਬ ਜਿਹੜੇ ਸੋਹਣੇ ਦਿਖਦੇ ਹੈਗੇ, ਉਹ ਉਹਨਾਂ ਦੇ ਦਿਲ ਹਮੇਸ਼ਾ ਕਾਲੇ ਹੀ ਹੁੰਦੇ ਹੈਗੇ। ਤੇ ਉਸ ਤੋਂ ਬਾਅਦ ਉਹਨੇ ਉਸ ਕੁੜੀ ਦਾ ਮਕਸਦ ਸਿਰਫ ਇੰਨਾ ਸੀਗਾ ਵੀ ਉਹ ਉਹਨੇ ਅਮਰੀਕਾ ਜਾਣਾ ਚਾਹੁੰਦੀ ਸੀਗੀ। ਉਹ ਕਿਵੇਂ ਨਾ ਕਿਵੇਂ ਉਸ ਮੁੰਡੇ ਦਾ ਪੱਚੀ ਤੀਹ ਲੱਖ ਰੁਪਏ ਲਵਾ ਦਿੰਦੀ ਹੈਗੀ ਤੇ ਅਮਰੀਕਾ ਚਲੀ ਜਾਂਦੀ ਹੈਗੀ। ਤੇ ਉਸ ਤੋਂ ਬਾਅਦ ਪਰ ਜਿਹੜਾ ਮਤਲਬ ਵੀ ਉਹਨੂੰ ਇਹ ਨਹੀਂ ਪਤਾ ਸੀਗਾ ਉਸ ਕੁੜੀ ਨੂੰ ਵੀ ਜਿਹੜੀ ਉਹਦੀ ਮੌਤ ਆ ਗਈ, ਉਹ ਉਹਨੂੰ ਆਵਾਜ਼ਾਂ ਮਾਰ ਰਹੀ ਹੈਗੀ। ਹੁਣ ਕਹਾਣੀ 'ਚ ਤੁਸੀਂ ਇਹ ਦੱਸਣਾ ਗਾ ਵੀ ਗਲਤੀ ਕਿਸ ਬੰਦੇ ਦੀ ਸੀਗੀ। ਮੇਰੇ ਹਿਸਾਬ ਨਾਲ ਸਾਰੀ ਦੀ ਸਾਰੀ ਗਲਤੀ ਸੀਗੀ ਉਸ ਕੁੜੀ ਨਵ ਦੀ, ਜਿਹਨੇ ਉਸ ਵਿਚਾਰੇ ਗਰੀਬ ਬੰਦੇ ਦਾ ਪੱਚੀ ਤੋਂ ਤੀਹ ਲੱਖ ਰੁਪਇਆ ਲਵਾਇਆ, ਉਹਨੂੰ ਐਡਾ ਵੱਡਾ ਧੋਖਾ ਦਿੱਤਾ, ਉਹਦੀ ਪਿੱਠ ਪਿੱਛੇ ਹੋਰ ਮੁੰਡਿਆਂ ਨਾਲ ਸਰੀਰਕ ਸੰਬੰਧ ਵੀ ਬਣਾਉਂਦੀ ਰਹੀ ਹੈਗੀ ਤੇ ਉਹ ਧੋਖਾ ਦਿੰਦੀ ਰਹੀ ਹੈਗੀ। ਤੇ ਥੋੜੀ ਬਹੁਤ ਗਲਤੀ ਆਪਾਂ ਮੰਨਦੇ ਹਾਂਗੇ ਇੱਥੇ ਸਾਬੀ ਦੀ ਵੀ ਹੈ, ਜਿਹਨੇ ਮਤਲਬ ਬਿਨਾਂ ਕੁਛ ਸੋਚੇ ਸਮਝੇ ਉਹਨੂੰ ਇੰਨਾ ਪਿਆਰ ਕੀਤਾ ਉਸ ਕੁੜੀ ਨੂੰ ਤੇ ਬਿਨਾਂ ਕੁਛ ਸੋਚੇ ਸਮਝੇ ਸਿਰਫ ਇੱਕ ਟਿਕਟੌਕ ਤੇ ਮੁਲਾਕਾਤ ਹੋਈ ਸੀਗੀ ਤੇ ਬਿਨਾਂ ਉਹਦਾ ਬੈਕਗ੍ਰਾਉਂਡ ਜਾਣੇ ਉਹਤੇ ਪੱਚੀ ਤੀਹ ਲੱਖ ਰੁਪਇਆ ਲਾਤਾ ਸੀਗਾ। ਧੰਨਵਾਦ, ਮਿਲਦੇ ਹਾਂ ਅਗਲੀ ਸਟੋਰੀ ਵਿੱਚ। ਜੇ ਕੁਛ ਆ ਮੈਨੂੰ ਇਸ ਮਤਲਬ ਕਹਾਣੀ 'ਚ ਤੁਸੀਂ ਦੱਸਣਾ ਕਮੈਂਟ ਕਰਕੇ ਗਲਤੀ ਕਿਸ ਬੰਦੇ ਦੀ ਸੀਗੀ, ਉਸ ਸਮੇਂ 'ਚ ਸਾਬੀ ਨੇ ਬਿਲਕੁਲ ਸਹੀ ਕੀਤਾ ਜਾਂ ਬਿਲਕੁਲ ਗਲਤ ਕੀਤਾ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ। ਮਿਲਦੇ ਹਾਂ।